ਬਾਕੀ ਦੋਸਤੋ, ਟਰੈਕਟਰ ਤੁਸੀਂ ਦੇਖ ਰਹੇ ਹੋ, ਸਾਫ ਸੁਥਰਾ ਹੀ ਹੈ ਤੇ ਇਹਦੇ ਨਾਲ ਇੱਕ ਹੈਡਲਾਈਟ ਟੁੱਟੀ ਹੋਈ ਹੈ ਤੇ ਇੱਕ ਸੈਲਫ ਦੀ ਘੁੱਗੀ ਦਾ ਇਹਦਾ ਕੰਮ ਹੋਣ ਵਾਲਾ ਹੈ, ਉਹ ਬਾਈ ਜੀ ਨੇ ਪਹਿਲਾਂ ਹੀ ਦੱਸ ਦਿੱਤਾ ਤੇ ਕਿਸੇ ਕਾਰਨ ਕਰਕੇ ਆਵਾਜ਼ ਵਿੱਚੋਂ ਕੱਟ ਗਈ ਸੀ, ਇਸ ਕਰਕੇ ਆਪਾਂ ਐਡਿਟ ਕੀਤੀ ਹੈ ਇਹ। ਤੇ ਅੱਗੇ ਬਾਕੀ ਨੰਬਰ ਇਹਦਾ ਹੈਗਾ ਲੁਧਿਆਣੇ ਦਾ। ਤੇ ਬਾਕੀ ਟਰੈਕਟਰ ਦੇ ਨਾਲ ਕੁਝ ਅਸੈਸਰੀ ਐਕਸਟਰਾ ਫਿਟਿੰਗ ਕੀਤੀ ਹੋਈ ਹੈ ਕਿਸੇ ਵੀਰ ਦੀ, ਤੇ ਉਹ ਅਸੈਸਰੀ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਉੱਤੇ ਜਿਹੜਾ ਲੱਗਿਆ ਹੋਇਆ ਆਪਣਾ ਪਲੇਟਫਾਰਮ ਹੈ, ਇਹਦਾ ਖੁੱਲ੍ਹਾ ਡੁੱਲ੍ਹਾ ਹੈ ਤੇ ਸਸਪੈਂਡਡ ਕਲੱਚ ਬ੍ਰੇਕ ਹੈ। ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਅਸੈਸਰੀ ਆ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ 'ਤੇ ਇੱਕ ਐਕਸਟਰਾ ਪੰਪ ਲੱਗਿਆ ਹੋਇਆ, ਜਿਹੜਾ ਟਰਾਲੀ ਵਾਸਤੇ ਆਪਾਂ ਲਵਾਉਣੇ ਆ, ਜਿਹੜਾ ਹਿੱਸੇ ਦਾ ਤੇਲ ਨਾ ਰਲੇ, ਕਿਉਂਕਿ ਆਪਣੇ ਬ੍ਰੇਕਾਂ ਦੀ ਪ੍ਰੋਬਲਮ ਆਉਂਦੀ ਹੈ। ਇਹ ਤੁਸੀਂ ਦੇਖ ਰਹੇ ਹੋ ਜਿਹੜੇ ਲਾਲ ਰੰਗ ਦੀ ਪਾਈਪ ਜਾ ਰਹੀ ਹੈ ਤੇ ਪੰਪ ਲੱਗਿਆ ਹੋਇਆ ਇਹਦਾ ਅਲੱਗ ਤੋਂ। ਇਹ ਪੰਪ ਪਿੱਛੇ ਦੀ ਟੈਂਕੀ ਵੀ ਲੱਗੀ ਹੋਈ ਹੈ ਤੇ ਬਹੁਤ ਸੋਹਣੀ ਸਾਫ ਸੁਥਰੀ ਫਿਟਿੰਗ ਹੈ, ਬਿਲਕੁਲ ਫਿਲਟਰ ਵਗੈਰਾ ਲਗਾ ਕੇ। ਤੇ ਤੁਸੀਂ ਦੇਖ ਲਓ ਇਹਦੀ ਟੈਂਕੀ ਪਿੱਛੇ, ਇਹ ਟੈਂਕੀ ਇਹਦੇ ਨਾਲ ਲੱਗੀ ਹੋਈ ਜੀ। ਬਾਕੀ ਇਹਦੇ ਦੋਸਤੋ ਹੁੱਕ ਵਾਲੀ ਕਿੱਲੀ ਤੇ ਫੱਟੀ ਇਹਦੇ ਨਾਲ ਆਈ ਨਹੀਂ। ਬਾਈ ਕਹਿੰਦਾ ਵੀ ਜਿਵੇਂ ਦਾ ਆਇਆ ਆਪਾਂ ਉਵੇਂ ਹੀ ਦੇਣਾ, ਸਿਰਫ ਟੌਪ ਲਿੰਕ ਇਹਦੇ ਨਾਲ ਹੈ, ਹੋਰ ਕੋਈ ਅਸੈਸਰੀ ਨਹੀਂ, ਇੰਨਾ ਹੀ ਸਮਾਨ ਲੱਗਿਆ। ਤੇ ਡਿਮਾਂਡ ਇਹਦੀ ਹੈਗੀ ਜਿਹੜੀ ਉਹ 2,75,000 ਕਰਦੇ ਆ ਬਾਈ, ਤੇ ਬਾਕੀ ਮਾਣ ਤਾਨ ਇਹਦੇ ਵਿੱਚੋਂ ਵੀ ਹੋਊਗਾ ਜੀ। ਤੇ ਅੱਗੇ ਆ ਗਿਆ ਜੀ ਟਰੈਕਟਰ ਇੱਕ ਨਿਊ ਹਾਲੈਂਡ, ਇਹ 2022 ਮਾਡਲ ਹੈ ਜੀ, ਸੁਪਰ ਪਲੱਸ ਮਾਡਲ ਹੈ ਤੇ ਪੰਜਾਬ ਦਾ ਨੰਬਰ ਹੈ ਜੀ। ਤੇ ਟਾਇਰ ਇਹਦੇ ਹੈਗੇ 90 95 ਪੈਸੇ ਟਾਇਰ ਹੈ, ਨਵੀਂ ਬੈਟਰੀ ਹੈ ਬਿਲਕੁਲ ਨਾਲ ਦੀ ਜੀ। ਤੇ ਸੁਪਰ ਪਲੱਸ ਮਾਡਲ ਔਰ ਇਹ 3 ਸਪੀਡ ਹੈ ਜੀ, ਯੂਜੀ ਗੇਅਰ, ਹੁੱਡ ਵਗੈਰਾ ਨਾਲ ਛਤਰੀ ਵਗੈਰਾ ਸਭ ਕੁਝ ਲੱਗਿਆ ਹੋਇਆ ਜੀ ਇਹਦਾ। ਕੋਈ ਰੰਗ ਪੇਂਟ ਨਹੀਂ ਤੇ ਕੋਈ ਟੱਚਿੰਗ ਨਹੀਂ ਟਰੈਕਟਰ ਨੂੰ। ਤੇ ਜ਼ਿਮੀਂਦਾਰ ਦਾ ਖਰੀਦਿਆ, ਆਪ ਦਾ ਕਢਾਇਆ ਹੋਇਆ ਟਰੈਕਟਰ ਤੇ ਵਾਹੀ ਤੇ ਹੀ ਚੱਲਿਆ, ਹੋਰ ਕਿਸੇ ਮਸ਼ੀਨ ਤੇ ਨਹੀਂ ਚੱਲਿਆ ਬਾਈ ਕਹਿੰਦੇ। ਤੇ ਇਹਦੇ ਬਾਕੀ ਐਕਸਟਰਾ ਲਿਫਟ ਕਪੈਸਿਟੀ ਵਾਲਾ ਸਿਲੰਡਰ ਵੀ ਨਾਲ ਆਉਂਦਾ ਜੀ, ਟੌਪ ਮਾਡਲ ਹੈ। ਤੇ ਡਿਮਾਂਡ ਬਾਈ ਇਹਦੀ ਕਰਦੇ ਆ ਜੀ 7,30,000 ਰੁਪਈਆ। ਤੇ ਇਹਦੇ ਚੋਂ ਦੋਸਤੋ ਮਾਣ ਤਾਨ ਤੁਹਾਡਾ ਹੋ ਜਾਣਾ ਹੈ। ਬਾਕੀ ਤੁਸੀਂ ਟਰੈਕਟਰ ਵਾਹ ਕੇ ਖੁਦ ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਇਹ ਕੈਸ਼ ਦਾ ਟਰੈਕਟਰ ਹੈ, ਕਾਪੀ ਕਲੀਅਰ ਹੈ ਬਿਲਕੁਲ, ਜਿਹੜਾ ਲੋਨ ਹੋਊ ਉਹ ਕਲੀਅਰ ਮਿਲੂਗਾ ਤੁਹਾਨੂੰ। ਇਹਦੇ ਨਾਲ ਟੌਪ ਲਿੰਕ, ਡੰਡਾ ਤੇ ਫੱਟੀ, ਹੁੱਕ, ਸਾਰਾ ਸਮਾਨ ਮਿਲੂਗਾ ਜੀ, ਕੰਪਲੀਟ ਹੈ।
ਟਾਇਰ ਇਹਦੇ ਫੇਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਵੇਂ ਹੈ ਜੀ। ਅੱਗੋਂ ਪਿੱਛੋਂ ਟਰੈਕਟਰ ਦੀ ਹਾਲਤ ਬਹੁਤ ਸੋਹਣੀ ਪਈ ਹੈ। ਅੱਗੇ ਆ ਗਿਆ ਜੀ ਏਸ। ਏਸ ਟਰੈਕਟਰ ਹੈ, ਇਹ ਹੈਗਾ ਜੀ 350, ਚਾਰ ਸਿਲੰਡਰ ਟਰੈਕਟਰ ਹੈ ਤੇ ਇਹ ਰਾਜਸਥਾਨ ਦਾ ਨੰਬਰ ਸੀ। ਇਹ ਤੇ ਕੱਟ ਕੇ ਨੰਬਰ ਲੱਗਿਆ ਹੋਇਆ ਪੰਜਾਬ ਦਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਜੀ, ਬਠਿੰਡੇ 'ਚ ਹੀ ਨਾਂ ਹੈ। ਤੇ ਵਾਹੀ ਤੇ ਚੱਲਿਆ ਟਰੈਕਟਰ ਹੈ ਜੀ ਤੇ ਸਿੰਗਲ ਕਲੱਚ ਹੈ। ਟਾਇਰ ਇਹਦੇ ਹੈਗੇ ਤਕਰੀਬਨ 40 ਕੁ ਪੈਸੇ ਪਿਛਲੇ ਟਾਇਰ ਹੈ ਤੇ ਅਗਲੇ ਟਾਇਰ ਇਹਦੇ ਨਵੇਂ ਹੈ ਜੀ। ਬਾਕੀ ਉੱਤੋਂ ਬਾਡੀ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਇੰਜਨ ਗੇਅਰ ਦਾ ਵੀ ਕਲੀਅਰ ਹੈ ਤੇ ਸਿੰਪਲ ਸਟੀਅਰਿੰਗ ਹੈ, ਸਿੰਗਲ ਕਲੱਚ ਹੈ ਜੀ। ਤੇ ਡਿਮਾਂਡ ਇਹਦੀ ਬਾਈ ਕਰਦੇ ਆ ਜੀ 1,70,000 ਰੁਪਈਆ ਆਇਸ਼ਰ ਟਰੈਕਟਰ ਦੇ ਮੁੱਲ ਦਾ, ਤੇ DI engine ਹੈ ਜੀ ਇਹਦਾ, ਸੁੱਕਾ ਇੰਜਨ ਹੈ ਬਿਲਕੁਲ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਤੁਸੀਂ ਇਸ ਟਰੈਕਟਰ ਨੂੰ ਵਾਹ ਕੇ ਚਲਾ ਕੇ ਲਿਜਾ ਸਕਦੇ ਹੋ ਤੇ ਇਹਦੇ ਵੀ ਮਾਣ ਤਾਨ ਮੁੱਲ ਚੋਂ ਜ਼ਰੂਰ ਹੋਊਗਾ। ਅੱਗੇ ਆਏਗਾ ਜੀ DI 475। ਇਹ ਤੁਹਾਨੂੰ ਦੋਸਤੋ ਪਹਿਲਾਂ ਦੱਸ ਦਿੰਦੇ ਵੀ 2017 ਮਾਡਲ ਹੈ। ਕਾਪੀ ਇਸ ਟਰੈਕਟਰ ਦੀ ਹੈ ਵੀ ਨਹੀਂ ਤੇ ਬਣਨੀ ਵੀ ਨਹੀਂ ਹੈ, ਕਿਉਂਕਿ ਇਹਦੇ ਬਿੱਲ ਵਗੈਰਾ ਗੁੰਮ ਹੋਏ ਵੇ ਆ ਤੇ ਇਹਦੀ ਕਾਪੀ ਨਹੀਂ ਬਣੀ। ਤੁਹਾਨੂੰ ਇਹਦੇ ਖਰੀਦ ਵੇਚ ਦੇ ਐਫੀਡੇਵਿਟ ਮਿਲਣਗੇ, ਉਸ ਚੀਜ਼ ਦੀ ਫੁੱਲ ਬਾਈ ਵੱਲੋਂ ਗਾਰੰਟੀ ਹੋਊਗੀ। ਤੇ ਬਾਕੀ ਇਹ ਚੱਲਿਆ ਟਰੈਕਟਰ ਤਕਰੀਬਨ ਇਹ 850 ਘੰਟਾ, 14 ਦੇ ਟਾਇਰ ਪਿੱਛੇ ਪਾਏ ਹੋਏ ਇਹਦੇ ਤੇ 750 16 ਦੇ ਅੱਗੇ ਆ, ਮੂਹਰੇ ਘੋੜਾ ਬੰਪਰ ਲੱਗਿਆ, ਛਤਰੀ, ਹੁੱਕ, ਡੰਡਾ, ਫੱਟੀ ਸਭ ਕੁਝ ਨਾਲ ਮਿਲੂਗਾ ਜੀ ਇਹਦੇ। ਤੇ ਬਾਕੀ ਕੁਝ ਹੋਰ ਇਹਦੇ ਨਾਲ ਕੁਝ ਵੀ ਨਹੀਂ ਹੈ। ਤੇ ਡੈਕ ਇਹਦੇ ਤੇ ਲੱਗਿਆ, ਉਹ ਵੀ ਨਾਲ ਹੀ ਦੇਣਾ ਬਾਈ ਨੇ, ਕੋਈ ਚੀਜ਼ ਨਹੀਂ ਉਤਾਰੀ ਜਾਏਗੀ, ਉਸੇ ਤਰ੍ਹਾਂ ਹੀ ਦਿੱਤੀ ਜਾਊ। ਸਪੈਸ਼ਲ ਹੁੱਕ ਲੱਗੀ ਹੈ ਜਿਹਦੇ ਆਪ ਦੀ ਬਣਵਾ ਕੇ, ਤੇ ਬੰਪਰ ਵੀ ਬਾਈ ਨੇ ਆਪ ਦਾ ਬਣਵਾ ਕੇ ਲਵਾਇਆ ਹੋਇਆ ਜਿਹਤੋਂ ਲਿਆਂਦਾ। ਤੇ ਮੁੱਲ ਇਹਦਾ ਕਰਦਾ ਜੀ 2,95,000 ਜੀ, 2,95,000 ਮੁੱਲ ਹੈ ਜੀ ਇਹਦਾ। ਤੇ ਇਹ ਲੈਣ ਦੇਣ ਵਾਲੇ ਮੁੱਲ ਹੈ, ਇਹ ਚੋਂ ਕੋਈ ਬਾਹਲਾ ਛੋੜ ਨਹੀਂ ਹੋਣੀ। ਟਰੈਕਟਰ ਨੂੰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ, ਟਾਇਰ ਇਹਦੇ ਬਿਲਕੁਲ ਨਵੇਂ ਆ ਜੀ, 95 ਪੈਸੇ ਟਾਇਰ ਹੈ ਤੇ ਕੱਲੀ ਵਾਹੀ ਤੇ ਚੱਲਿਆ, ਬਾਕੀ ਕੱਦੂ 'ਚ ਵੀ ਟਰੈਕਟਰ ਨਹੀਂ ਵਾੜਿਆ ਹੋਇਆ। ਅੱਗੇ ਤੁਹਾਨੂੰ ਇੱਕ ਹੋਰ ਟਰੈਕਟਰ ਦਿਖਾਉਣਾ, ਲਾਸਟ ਟਰੈਕਟਰ ਇਹ 750 DI Sonalika ਤੇ ਪਾਵਰ ਸਟੀਅਰਿੰਗ ਹੈ। ਇਹ ਪਾਵਰ ਸਟੀਅਰਿੰਗ ਬਾਅਦ ਚ ਕਰਵਾਇਆ ਹੋਇਆ, ਸਵਰਾਜ ਵਾਲਾ ਪਾਵਰ ਸਟੀਅਰਿੰਗ ਲੱਗਿਆ ਜੀ ਇਹਦੇ। ਤੇ ਇਹ ਕਿਸੇ ਜ਼ਿਮੀਂਦਾਰ ਦੇ ਘਰੋਂ ਲਿਆਂਦਾ ਬਾਈ ਨੇ। ਟਾਇਰ ਤੁਸੀਂ ਦੇਖ ਰਹੇ ਹੋ, 50 ਪੈਸੇ ਟਾਇਰ ਤਕਰੀਬਨ ਇਹਦੇ ਹੋਣਗੇ। ਇਹ ਪਿੰਡ ਜਲਾਲ ਤੋਂ ਆਇਆ ਹੋਇਆ ਜੀ, ਭਗਤੇ ਭਾਈ ਦੇ ਕੋਲੋਂ। ਇਹ ਬਾਈ ਨੇ ਇੱਕ ਟਰੈਕਟਰ ਨਿਊ ਹਾਲੈਂਡ ਵੇਚਿਆ ਸੀ, ਉਹਦੇ ਵਿੱਚ ਕੱਟਿਆ ਸੀ।
ਬਹੁਤ ਸੋਹਣਾ ਤੇ ਸਾਫ਼ ਸੁਥਰਾ ਟਰੈਕਟਰ ਆ। ਬਾਕੀ ਕਿਸੇ ਟਰਾਲੇ ਤੇ ਨਹੀਂ ਚੱਲਿਆ, ਵਾਹੀ ਤੇ ਚੱਲਿਆ ਹੋਇਆ, ਨਹੀਂ ਤਾਂ ਆਮ ਸੋਨਾਲੀਕਾ ਟਰੈਕਟਰ ਜ਼ਿਆਦਾ ਟਰਾਲੇ ਵਗੈਰਾ ਤੇ ਚੱਲੇ ਹੁੰਦੇ ਆ। ਤੇ ਦੋਸਤੋ, ਅੱਗੇ ਸੀਜ਼ਨ ਵਾਲਾ ਗੱਠਾਂ ਦਾ, ਗੱਠਾਂ ਵਾਲੀਆਂ ਮਸ਼ੀਨਾਂ ਤੇ ਇਹ ਟਰੈਕਟਰ ਆਮ ਚੱਲਦੇ ਹੁੰਦੇ ਆ ਤੇ ਨਾਲ ਟਰਾਲਿਆਂ ਤੇ ਵੀ ਢੁਆਈ ਵਾਸਤੇ ਕੰਮ ਦਿੰਦੇ ਆ। ਬਹੁਤ ਸੋਹਣਾ ਤੇ ਸਾਫ਼ ਸੁਥਰਾ ਟਰੈਕਟਰ, 2009 ਮਾਡਲ ਹੈ ਜੀ ਇਹ। ਤੇ ਬਾਕੀ ਸਕਰੀਨ ਤੇ ਨੰਬਰ ਬਾਈ ਦਾ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ, ਬਾਈ ਦਾ ਪਿੰਡ ਸਿਵੀਆਂ, ਆ ਕੇ ਵਿਜ਼ਿਟ ਕਰਕੇ ਤੁਸੀਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ ਆਪਾਂ, ਵੀਡੀਓ ਨੂੰ ਇੱਥੇ ਕਰਾਂਗੇ ਸਮਾਪਤ। ਦੁਬਾਰਾ ਬੇਨਤੀ ਹੈ, ਜਿਹੜੇ ਵੀਰ ਦੇਖ ਰਹੇ ਵੀਡੀਓ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਤੇ ਬਾਕੀ ਇਸ ਟਰੈਕਟਰ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿਸ ਤਰ੍ਹਾਂ ਦੀ ਹੈ, ਸਟਾਰਟ ਕਰਕੇ ਵੀ ਦਿਖਾਇਆ ਸੀ ਬਾਈ ਨੇ ਬਾਅਦ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ ਜੀ।